Punjab ਦਾ ਦੇਸੀ ਘਿਓ ਹੁਣ ਖਾਲਸ ਨਹੀਂ ਰਿਹਾ, ਇਹ ਭੋਜਨ ਸੁਰੱਖਿਆ ਮਾਪਦੰਡਾਂ ਦੇ ਵਿੱਚ ਖਰਾ ਨਹੀਂ ਉਤਰਿਆ। Punjab ਸਰਕਾਰ ਵੱਲੋਂ ਸਾਲ 2023 ਅਤੇ 24 ਦਰਮਿਆਨ ਲਏ ਗਏ ਨਮੂਨਿਆਂ ਵਿੱਚੋਂ ਦੇਸੀ ਘਿਓ ਦੇ 214% ਨਮੂਨੇ ਭੋਜਨ ਸੁਰੱਖਿਆ ਮਿਆਰਾਂ ਉੱਤੇ ਪੂਰੇ ਨਹੀਂ ਉਤਰੇ। ਇਸੇ ਤਰ੍ਹਾਂ ਦੁੱਧ ਦੇ 13.6% ਨਮੂਨੇ ਮਿਆਰਾਂ ਦੇ ਅਨੁਕੂਲ ਨਹੀਂ ਸਨ। ਦੱਸ ਦਈਏ ਕਿ Punjab ਦੀ ਪਛਾਣ ਦੁੱਧ ਅਤੇ ਦੇਸੀ ਘਿਓ ਨੇ ਨਿਖਾਰੀ ਹੈ ਅਤੇ ਇਹੀ ਘਿਓ ਹੁਣ ਮਿਆਰਾਂ ਤੋਂ ਤਿਲਕ ਗਿਆ ਹੈ। Food and drugs administration Punjab ਦੇ ਤੱਥਾਂ ਮੁਤਾਬਿਕ ਸਾਲ 2023 ਅਤੇ 2024 ਦੇ ਵਿੱਚ ਦੁੱਧ ਦੇ ਇਕੱਠੇ ਕੀਤੇ ਗਏ 646 ਨਮੂਨਿਆਂ ਵਿੱਚੋਂ 88 ਮਿਆਰਾਂ ਉੱਤੇ ਖਰੇ ਨਹੀਂ ਉਤਰੇ। ਖੋਏ ਦੇ 26% ਨਮੂਨੇ ਫੇਲ ਹੋ ਗਏ ਸਨ। ਬੀਤੇ 3 ਵਰ੍ਹਿਆਂ 2021 ਤੋਂ ਲੈ ਕੇ 2024 ਦਰਮਿਆਨ ਦੁੱਧ ਦੇ ਕੁੱਲ 20,988 ਨਮੂਨੇ ਭਰੇ ਗਏ, ਜਿਨ੍ਹਾਂ ਵਿੱਚੋਂ 3713 ਨਮੂਨੇ ਅਨੁਕੂਲ ਨਹੀਂ ਪਾਏ ਗਏ। ਸਾਲ 2023 ਅਤੇ 24 ਦਰਮਿਆਨ ਦੁੱਧ ਅਤੇ ਦੁੱਧ ਤੋਂ ਬਣੇ ਉਤਪਾਦਾਂ ਦੇ ਕੁੱਲ 6041 ਨਮੂਨੇ ਭਰੇ ਗਏ ਸਨ, ਜਿਨ੍ਹਾਂ ਵਿੱਚੋਂ 929 ਨਮੂਨੇ ਫੇਲ ਸਾਬਿਤ ਹੋਏ। ਸਾਲ 2023 ਅਤੇ 24 ਦਰਮਿਆਨ Punjab ਸਰਕਾਰ ਨੇ 1577 ਸਿਵਲ ਕੇਸ ਕੀਤੇ ਅਤੇ 76 ਕੇਸਾਂ ਵਿੱਚ ਅਪਰਾਧਿਕ ਕਾਰਵਾਈ ਕੀਤੀ। ਇਸ ਦੇ ਨਾਲ ਹੀ ਬੀਤੇ 3 ਵਰ੍ਹਿਆਂ ਵਿੱਚ 194 ਫੇਲ ਨਮੂਨਿਆਂ ਦੇ ਮਾਲਕ ਖਿਲਾਫ ਅਪਰਾਧਿਕ ਕਾਰਵਾਈ ਹੋਈ ਹੈ। ਫੇਲ ਹੋਏ ਨਮੂਨਿਆਂ ਵਿੱਚੋਂ ਕੁਝ ਮਾਮਲਿਆਂ ਵਿੱਚ ਪਾਣੀ ਦੀ ਮਿਲਾਵਟ ਪਾਈ ਗਈ ਹੈ ਜਾਂ ਫਿਰ ਮਿਆਦ ਪੂਰਾ ਚੁੱਕੇ ਸਕਿਮਡ ਮਿਲਕ ਪਾਊਡਰ ਜਾਂ ਯੂਰੀਆ ਆਦਿ ਮਿਲਾਵਟ ਕਰਕੇ ਦੁਬਾਰਾ ਬਣਾਇਆ ਗਿਆ। ਸੂਤਰਾਂ ਅਨੁਸਾਰ ਪੂਜਾ ਵਾਸਤੇ ਵੇਚੇ ਜਾਂਦੇ ਦੇਸੀ ਘਿਓ ਦੇ ਵਿੱਚ ਹਾਈਡਰੋਜਨੇਟਿਡ ਫੈਟ ਅਤੇ ਰਿਫਾਈਨਡ ਤੇਲ ਦੀ ਮਿਲਾਵਟ ਹੁੰਦੀ ਹੈ। ਇਸ ਵਿੱਚ 5 ਤੋਂ 10% ਹੀ ਦੇਸੀ ਘਿਓ ਮਿਲਾਇਆ ਜਾਂਦਾ ਹੈ। ਸੰਬੰਧਿਤ ਵਿਭਾਗ ਦੇ ਵਿੱਚ ਕਮਿਸ਼ਨਰ ਹਰੀ ਰਹਿ ਚੁੱਕੇ ਕਾਹਨ ਸਿੰਘ ਪੰਨੂ ਨੇ ਆਖਿਆ ਕਿ Punjab ਸਰਕਾਰ ਨੂੰ ਮਿਲਾਵਟਖੋਰਾਂ ਖਿਲਾਫ ਸਖਤ ਕਾਰਵਾਈ ਕਰਨੀ ਪਵੇਗੀ। ਖੈਰ, ਫੂਡ ਅਤੇ ਡਰੱਗ ਐਡਮਿਨਿਸਟ੍ਰੇਸ਼ਨ ਦੇ ਕਮਿਸ਼ਨਰ ਅਵਨੀਤਾ ਤ੍ਰਿਖਾ ਨੇ ਆਖਿਆ ਕਿ ਦੁੱਧ ਅਤੇ ਦੁੱਧ ਉਤਪਾਦਾਂ ਦੇ ਹਰ ਵਰੇ ਨਮੂਨੇ ਲਏ ਜਾਂਦੇ ਹਨ ਅਤੇ ਗੁਣਵੱਤਾ ਲਈ ਫੂਡ ਬਿਜ਼ਨਸ ਆਪਰੇਟਰਾਂ ਨਾਲ ਮੀਟਿੰਗ ਕਰਕੇ ਫੀਡਬੈਕ ਵੀ ਲਈ ਜਾਂਦੀ ਹੈ। ਹਾਲ ਹੀ ਵਿੱਚ ਹੋਈ ਇੱਕ ਮੀਟਿੰਗ ਦੇ ਵਿੱਚ ਇਹਨਾਂ ਸੰਚਾਲਕਾਂ ਨੇ ਕਿਹਾ ਸੀ ਕਿ ਪੈਕ ਕੀਤਾ ਦੁੱਧ ਚੰਗੀ ਗੁਣਵੱਤਾ ਦਾ ਹੁੰਦਾ ਹੈ। ਤਾਂ ਇਹ ਬਹੁਤ ਹੀ ਜ਼ਰੂਰੀ ਅਸੀਂ ਖਬਰ ਸਮਝੀ ਪੰਜਾਬੀਆਂ ਨੂੰ ਦੱਸਣੀ, ਕਿਉਂਕਿ Punjab ਦੇ ਵਿੱਚ ਜੋ ਦੇਸੀ ਘਿਓ ਦਾ ਇੱਕ ਵੱਡਾ ਨੈਕਸਸ ਚੱਲੀ ਜਾਂਦਾ, ਇਸ ਨੂੰ ਨੈਕਸਸ ਹੀ ਕਿਹਾ ਜਾਏਗਾ ਕਿ ਮਿਲਾਵਟ ਜਿਸ ਤਰੀਕੇ ਦੇ ਨਾਲ ਸਿੰਥੈਟਿਕ ਦੁੱਧ ਤਿਆਰ ਕਰਕੇ ਰਿਫਾਈਨਡ ਦੇ ਨਾਲ ਉਸ ਨੂੰ 10% ਹੀ ਦੇਸੀ ਘਿਓ ਵਿੱਚ ਪਾ ਕੇ ਉਸ ਨੂੰ ਦੇਸੀ ਘਿਓ ਦਾ ਰੂਪ ਦਿੱਤਾ ਜਾਂਦਾ, ਜੋ ਕਿ ਹਰ ਪੰਜਾਬੀਆਂ ਦੇ ਲਈ ਬਹੁਤ ਖਤਰਨਾਕ ਹੈ। ਅਸੀਂ ਅੰਕੜੇ ਵਾਈਜ਼ ਤੁਹਾਨੂੰ ਇਹ ਰਿਪੋਰਟ ਪੇਸ਼ ਕੀਤੀ ਹੈ ਕਿ Punjab ਭਰ ਦੇ ਅੰਦਰ ਦੇਸੀ ਘਿਓ ਨੂੰ ਮਿਲਾਵਟ ਨੇ ਢਾਹ ਲਾ ਦਿੱਤੀ ਹੈ। ਜੋ Punjab ਦੇਸੀ ਦੁੱਧ, ਘਿਓ, ਲੱਸੀ ਦੇ ਜ਼ਰੀਏ ਜਾਣਾ ਜਾਂਦਾ ਹੈ, ਸਾਡੇ ਪਰੰਪਰਾ ਜਿਹੜੀ ਹੈ, ਪਰੰਪਰਾਗਤ ਸੱਭਿਆਚਾਰ ਹੈ, ਉਹ ਇਹਨਾਂ ਚੀਜ਼ਾਂ ਦੇ ਨਾਲ ਹੀ ਸਾਡੀ ਵਿਰਾਸਤ ਨੂੰ ਵਰਲਡ ਦੇ ਵਿੱਚ ਜਾਣਿਆ ਜਾਂਦਾ ਹੈ। ਪੂਰੀ ਦੁਨੀਆ ਦੇ ਵਿੱਚ ਸਾਡੇ ਚਰਚੇ ਹੁੰਦੇ ਨੇ ਕਿ ਪੰਜਾਬੀ ਦੁੱਧ ਘਿਓ ਦੇ ਬਿਨਾਂ ਰਹਿ ਨਹੀਂ ਸਕਦੇ। ਲੇਕਿਨ ਅੱਜ ਇਹੀ ਜਿਸ ਤਰੀਕੇ ਦੇ ਨਾਲ ਨਸ਼ਾ Punjab ਦੀ ਜਵਾਨੀ ਨੂੰ ਖਰਾਬ ਕਰਦਾ ਜਾ ਰਿਹਾ ਹੈ, ਹੁਣ ਨਸ਼ੇ ਦੇ ਨਾਲ ਨਾਲ ਇਸ ਤਰੀਕੇ ਦੇ ਕੇਸ ਬਹੁਤ ਵੱਡੇ ਪਿਛਲੇ 4-5 ਸਾਲਾਂ ਤੋਂ ਸਾਹਮਣੇ ਆ ਰਹੇ ਨੇ, ਜੋ ਕਿ ਸਰਕਾਰੀ ਅੰਕੜਿਆਂ ਦੇ ਮੁਤਾਬਿਕ ਅਸੀਂ ਤੁਹਾਨੂੰ ਇਹ ਰਿਪੋਰਟ ਪੇਸ਼ ਕੀਤੀ ਹੈ। ਬਹੁਤ ਹੀ Punjab ਦੇ ਲਈ ਚਿੰਤਾਜਨਕ ਵਿਸ਼ਾ ਹੈ ਕਿ ਦੇਸੀ ਘਿਓ ਦੀ ਮਿਲਾਵਟ ਜਿਸ ਤਰੀਕੇ ਦੇ ਨਾਲ Punjab ਦੇ ਅੰਦਰ ਹੋ ਰਹੀ ਹੈ, ਇਹਨਾਂ ਮਿਲਾਵਟਖੋਰਾਂ ਦੇ ਉੱਤੇ, ਕਿਉਂਕਿ ਹਲੇ ਤਾਂ ਤਿਉਹਾਰੀ ਸੀਜ਼ਨ ਸ਼ੁਰੂਆਤ ਹੋਇਆ ਹੈ, ਰੱਖੜੀ ਦਾ ਤਿਉਹਾਰ ਗਿਆ ਅਤੇ ਤਿਉਹਾਰ ਤਾਂ ਅਜੇ ਪੂਰਾ ਸੀਜ਼ਨ ਹਲੇ ਬਾਕੀ ਹੈ, ਲੇਕਿਨ ਅਜਿਹੇ ਅੰਦਰ Punjab ਸਰਕਾਰ ਨੂੰ ਵੀ ਬਹੁਤ ਸਖਤੀ ਦੇ ਨਾਲ ਇਹਨਾਂ ਮਿਲਾਵਟਖੋਰਾਂ ਦੇ ਨਾਲ ਨਜਿੱਠਣਾ ਪਵੇਗਾ ਤਾਂ ਕਿ Punjab ਦੀ ਜਵਾਨੀ ਨੂੰ, Punjab ਦੇ ਲੋਕਾਂ ਨੂੰ ਸਿਹਤਮੰਦ ਕੀਤਾ ਜਾ ਸਕੇ। ਉਹਨਾਂ ਦੀ ਸਿਹਤ ਤੇ ਖਿਲਵਾੜ ਕਰਨ ਵਾਲਿਆਂ ਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕਰਕੇ ਇਹਨਾਂ ਨੂੰ ਸਲਾਖਾਂ ਦੇ ਅੰਦਰ ਤਾੜਿਆ ਜਾਵੇ। ਖੈਰ, Punjab ਦੇ ਵਿੱਚ ਇਹ ਜੋ ਦੇਸੀ ਘਿਓ ਦੀ ਮਿਲਾਵਟ ਦਾ ਮਾਮਲਾ ਹੈ, ਜੋ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਤੁਸੀਂ ਆਪਣੇ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸੋ ਅਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।